ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਆਪਣੇ ਚੈਨਲ Punjabi kitchen vlogs ਤੇ। ਹੋਰ ਸੁਣਾਓ ਜੀ, ਕਿਵੇਂ ਹੋ ਤੁਸੀਂ? ਉਮੀਦ ਹੈ ਸਾਰੇ ਠੀਕ ਠਾਕ ਹੋਵੋਗੇ ਤੇ ਰਾਜੀ ਖੁਸ਼ੀ ਹੋਵੋਗੇ। ਵਾਹਿਗੁਰੂ ਜੀ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖਣ। ਅੱਜ ਬਣਾਉਣ ਲੱਗੀ ਹਾਂ ਜੀ ਸਾਗ। ਕਾਫੀ ਦਿਨਾਂ ਬਾਅਦ ਲੋਹੜੀ ਨੂੰ ਬਣਾਇਆ ਸੀਗਾ, ਉਸ ਤੋਂ ਬਾਅਦ ਅੱਜ ਲੱਗੇ ਹਾਂ। ਇਹ ਸਾਗ ਇੱਧਰ ਆਪਣਾ ਹੁਣ ਤਾਂ ਲਾਸਟ ਵਾਰੀ ਦਾ ਹੋਊਗਾ ਜੀ, ਜਾਂ ਇੱਕ ਵਾਰੀ ਹੋਰ ਬਣ ਜੂਗਾ, ਬਸ ਸੀਜ਼ਨ ਜਾ ਰਿਹਾ ਸਾਗ ਦਾ। ਇੱਧਰ ਆਪਾਂ ਹੀ ਤੋੜਿਆ ਪਾਲਕ, ਧਨੀਆ, ਮੇਥੇ, ਮੇਥੀ ਤੇ ਬਾਥੂ ਹੈ ਜੀ ਨਾਲ। ਸਾਰਾ ਸਮਾਨ ਇਕੱਠਾ ਧੋ ਕੇ ਆਪਾਂ ਰੱਖ ਲਿਆ ਇਹ। ਤੇ ਹੁਣ ਮੈਂ ਇੱਥੇ ਕੱਟਣ ਲੱਗਦੀ ਸੀ। ਕੱਟਦੀ ਮੈਂ ਦਾਤੀ ਨਾਲ ਹੀ ਹੁੰਦੀ ਆ ਜੀ, ਹੱਥ ਨਾਲ ਹੱਥ ਨਾਲ ਹੀ ਚੀਰ ਕੇ ਪਾਉਣੀ ਹੁੰਦੀ ਆ। ਮਸ਼ੀਨ ਵੀ ਹੁੰਦੀ ਸੀ ਪਹਿਲਾਂ ਆਪਣੇ, ਹੁਣ ਤਾਂ ਮੈਂ ਉਹ ਕਰਤੀ ਜੀ, ਖਰਾਬ ਹੋ ਗਈ ਸੀ, ਜਰ ਲੱਗ ਕੇ ਵੇਚ ਦਿੱਤੀ ਹੈ। ਪਹਿਲਾਂ ਥੋੜਾ ਜਿਹਾ ਟਾਈਮ ਕੱਟਿਆ, ਜਦੋਂ ਕੱਟਣਾ ਆ ਗਿਆ ਜੀ ਹੱਥਾਂ ਨਾਲ ਵਧੀਆ, ਉਦੋਂ ਬਾਅਦ ਮੈਂ ਮਸ਼ੀਨ ਬਹੁਤ ਔਖੀ ਲੱਗਦੀ ਸੀ ਵੀ ਮਸ਼ੀਨ ਧੋਵੋ, ਕੱਪੜਾ ਵਸਾਵਾ ਕਰੋ, ਤੇ ਦਾਤੀ ਧੋ ਕੇ ਨਾਲ ਥਾਲ ਲੈ ਕੇ ਮਿੰਟ ਦੇ ਵਿੱਚ ਚੀਰਿਆ ਜਾਂਦਾ ਜੀ ਸਾਗ, ਕੋਈ ਟਾਈਮ ਨਹੀਂ ਲੱਗਦਾ ਹੈਗਾ। ਕਿਹੜਾ ਕੋਈ ਜ਼ਿਆਦਾ ਹੁੰਦਾ, ਥੋੜ੍ਹਾ ਹੀ ਸਾਗ ਹੁੰਦਾ ਆਪਣਾ। ਇਹ ਹਜੇ ਇਹਦੇ ਵਿੱਚੋਂ ਵੀ ਹਜੇ ਜੀ ਅਸੀਂ ਪਹਿਲਾਂ ਚੀਰ ਕੇ ਪਾ ਦਿੰਦੀ ਹਾਂ ਮੈਂ ਇਹ ਸਮਾਨ, ਇਹਦੇ ਵਿੱਚੋਂ ਹਜੇ ਪੱਤਾ ਪੱਤਾ ਲਾਹਾਂਗੇ, ਅੱਧਾ ਹੀ ਪਾਵਾਂਗੇ ਤੋਂ ਸਾਗ ਆਪਾਂ, ਜ਼ਿਆਦਾ ਨਹੀਂ ਬਣਾਉਣਾ ਹੈਗਾ, ਥੋੜਾ ਜਿਹਾ ਬਣਾਵਾਂਗੇ। ਤੇ ਇੱਧਰ ਧਰ ਲਿਆ ਪਾਣੀ, ਜਦੋਂ ਪਾਣੀ ਰਿੱਝਣ ਲੱਗ ਗਿਆ ਉਦੋਂ ਵਿੱਚ ਪਾਵਾਂਗੇ ਜੀ ਸਾਗ। ਪਹਿਲਾਂ ਠੰਡੇ ਪਾਣੀ 'ਚ ਨਹੀਂ ਪਾਉਣਾ, ਕੱਲਾ ਪਾਣੀ ਪਾਇਆ, ਹੋਰ ਇਹਦੇ ਵਿੱਚ ਕੁਝ ਨਹੀਂ ਪਾਇਆ ਹੈਗਾ। ਸਾਗ ਪਾ ਕੇ ਫੇਰ ਪਾਵਾਂਗੇ ਜੀ ਬਾਅਦ ਦੇ ਵਿੱਚ ਸਮਾਨ ਜਿਹੜਾ ਕੋਈ ਪਾਉਣਾ ਹੋਵੇ ਇਹਦੇ ਵਿੱਚ ਆਪਾਂ। ਲਓ ਜੀ, ਹੁਣ ਮੈਂ ਚੀਰ ਲਾਂ ਸਾਗ। ਇੱਥੇ ਲੱਗੀ ਸੀ ਜੀ ਮੈਂ ਸਾਗ ਕੱਟਣ। ਸਾਗ ਦਾਤੀ ਨਾਲ ਹੀ ਕੱਟਾਂਗੇ, ਦਾਤੀ ਨਾਲ ਹੀ ਕੱਟਦੀ ਹੁੰਦੀ ਹਾਂ ਜੀ ਮੈਂ, ਬਸ ਇਹਦੇ ਨਾਲ ਹੀ ਸੌਖਾ ਲੱਗਦਾ। ਥੋੜਾ ਸਾਗ ਹੁੰਦਾ, ਥਾਲ ਦੇ ਵਿੱਚ ਕੱਟ ਲੈਂਦੇ ਹਾਂ ਦਾਤੀ ਧਰ ਕੇ। ਛੋਟਾ ਛੋਟਾ ਜਿਹਾ ਸਾਗ ਸੀਗਾ, ਹੁਣ ਦੁਬਾਰੇ ਫੁੱਟੀ ਹੋਈ ਹੈ ਨਾ ਸਰੋਂ, ਗੰਦਲ ਉਨੀ ਮੋਟੀ ਨਹੀਂ ਹੈਗੀ ਜਿਹੜੀ ਪਹਿਲਾਂ ਹੁੰਦੀ ਹੈਗੀ, ਪਰ ਸਵਾਦ ਬਹੁਤ ਬਣਦਾ ਹੈ। ਆਉਂਦਾ ਸਾਗ ਜਾਂ ਜਾਂਦਾ, ਵੱਧ ਸਵਾਦ ਬਣਨ ਲੱਗ ਜਾਂਦਾ। ਜਿੰਨਾ ਕੁ ਆਪਾਂ ਸਰੋਂ ਦਾ ਸਾਗ ਪਾਇਆ ਜੀ, ਉਨਾ ਹੀ ਬਾਕੀ ਸਮਾਨ ਤੋੜ ਕੇ ਸਾਰਾ ਪਾ ਲਿਆ। ਚਾਰ ਪੰਜ ਚੀਜ਼ਾਂ ਉਹ ਹੋ ਜਾਂਦੀਆਂ ਨੇ ਤੇ ਸਰੋਂ ਦੀਆਂ ਹੋ ਜਾਂਦੀਆਂ ਨੇ ਤਿੰਨ ਚਾਰ ਚੀਰਨੀਆਂ ਛੋਟੀਆਂ ਛੋਟੀਆਂ। ਹੁਣ ਤਾਂ ਇਹ ਵੀ ਨਿਸਰਦਾ ਜਾਂਦਾ ਜੀ, ਵਿੱਚ ਵਿੱਚ ਜੇ ਖੜਾ ਕਿਤੇ ਫੁੱਲ ਆਏ ਪਏ ਨੇ ਸਾਰਿਆਂ ਤੇ। ਤੇ ਦਾਤੀ ਤਿੱਖੀ ਆ ਆਪਣੀ, ਕੱਟ ਮੈਂ ਹੌਲੀ ਹੌਲੀ ਰਹੀ ਸੀ ਤੇ ਐ ਸੀਗਾ ਜੀ ਵੀ ਹੱਥ ਤੇ ਨਾ ਲੱਗੇ। ਨਵੀਂ ਲਈ ਸੀ ਇਹ ਦਾਤੀ ਆਪਾਂ ਐਤਕੀ, ਤਾਂ ਕਰਕੇ ਹਜੇ ਥੋੜੀ ਜਿਹੀ ਤਿੱਖੀ ਜ਼ਿਆਦੇ ਹੈ।
ਪਹਿਲਾਂ ਆਪਾਂ ਸਿਰਫ ਪਾਣੀ ਪਾ ਕੇ ਰੱਖ ਲੈਂਦੇ ਹਾਂ ਪਤੀਲੀ ਦੇ ਵਿੱਚ, ਹੋਰ ਮੈਂ ਕੋਈ ਚੀਜ਼ ਨਹੀਂ ਪਾਉਂਦੀ ਜੀ। ਜਦੋਂ ਪਾਣੀ ਗਰਮ ਹੋ ਜਾਂਦਾ, ਰਿੱਝਣ ਲੱਗ ਜਾਂਦਾ, ਫਿਰ ਉਹਦੇ ਵਿੱਚ ਕੱਟ ਕੇ ਸਾਗ ਪਾ ਦਿੰਦੇ ਹਾਂ ਵਾਹਿਗੁਰੂ ਜੀ ਦਾ ਨਾਮ ਲੈ ਕੇ। ਸਾਗ ਰਿੱਝਣ ਲੱਗ ਜਾਂਦਾ, ਫਿਰ ਪਾਉਣ ਤੋਂ ਬਾਅਦ ਫਿਰ ਉਹਦੇ ਵਿੱਚ ਨੂਣ ਅਤੇ ਇੱਕ ਚਮਚਾ ਘਿਓ ਦਾ ਪਾ ਦਿੰਦੇ ਹਾਂ। ਦੇਸੀ ਘਿਓ ਪਾ ਲਓ ਜਾਂ ਕੋਈ ਵੀ ਪਾ ਲਓ ਤੁਸੀਂ, ਮੈਂ ਦੇਸੀ ਪਾ ਲੈਂਦੀ ਹੁੰਦੀ ਹਾਂ। ਉਹਦੇ ਨਾਲ ਨਾਲੇ ਤਾਂ ਬਾਹਰ ਨਹੀਂ ਆਉਂਦਾ ਜੀ ਸਾਗ, ਉਬਲਦਾ ਨਹੀਂ, ਅਤੇ ਨਾਲੇ ਛੇਤੀ ਢਲ ਜਾਂਦਾ ਨੂਣ ਪਾਉਣ ਨਾਲ। ਪਾਣੀ ਥੋੜ੍ਹਾ ਹੀ ਪਾਉਂਦੇ ਹੁੰਦੇ ਹਾਂ ਵੀ ਬਾਹਰ ਨਾ ਨਿਕਲੇ, ਦੁਬਾਰੇ ਫੇਰ ਪਾਈ ਜਾਂਦੇ ਹੁੰਦੇ ਜੀ। ਇਹਦੇ ਉੱਪਰ ਹੀ ਧਰ ਲੂੰ ਗੈਸ ਦੇ ਉੱਤੇ ਪਾਣੀ, ਨਾਲ ਨਾਲ ਪਾਣੀ ਗਰਮ ਹੋਈ ਜਾਊ ਪਤੀਲੀ ਦੇ ਉੱਤੇ, ਅਤੇ ਗਰਮ ਪਾਣੀ ਹੀ ਵਿੱਚ ਪਾਵਾਂਗੇ, ਠੰਡਾ ਪਾਣੀ ਨਹੀਂ ਪਾਉਂਦੇ ਜੀ, ਉਹਦੇ ਨਾਲ ਸਵਾਦ ਵੀ ਨਹੀਂ ਬਣਦਾ ਸਾਗ। ਜਦੋਂ ਆਪਾਂ ਠੰਡਾ ਪਾਣੀ ਪਾ ਦਿੰਦੇ ਹਾਂ ਫਿਰ ਉਹ ਰੁਕ ਜਾਂਦਾ ਪੱਕਣੋਂ, ਫਿਰ ਟਾਈਮ ਲੱਗਦਾ ਜੀ, ਉਹਦੇ ਕਰਕੇ ਉਹ ਸਵਾਦ ਘੱਟ ਬਣਦਾ। ਉੱਪਰ ਹੀ ਧਰ ਲੈਂਦੇ ਹਾਂ ਜੀ ਪਾਣੀ, ਕੋਈ ਅਲੱਗ ਤੋਂ ਨਹੀਂ ਗਰਮ ਕਰਨਾ ਪੈਂਦਾ, ਨਾਲ ਹੁੰਦੀ ਹੋਈ ਜਾਂਦਾ ਜੀ। ਕਈ ਵਾਰੀ ਪੈ ਜਾਂਦਾ ਪਾਣੀ ਦਾ ਵਿੱਚ, ਜਦੋਂ ਆਪਾਂ ਅੱਗ ਮਚਾਈ ਜਾਂਦੇ ਜੀ ਦੋ ਢਾਈ ਘੰਟੇ, ਫਿਰ ਤਾਂ ਵਾਰ-ਵਾਰ ਪਾਣੀ ਪਾਉਣਾ ਪੈਂਦਾ ਦੇਖ ਕੇ। ਪਰ ਸਾਗ ਬਹੁਤ ਜ਼ਿਆਦਾ ਸਵਾਦ ਬਣਿਆ ਸੀਗਾ। ਇੱਥੋਂ ਨਾਲ ਨਾਲ ਮੈਂ ਪੱਤਾ ਸਾਗ ਤੋਂ ਲਾਹ ਵੀ ਦਿੱਤਾ ਸੀ ਜਿਹੜਾ ਲਾਹੁਣ ਵਾਲਾ ਸੀ। ਪਹਿਲਾਂ ਤਾਂ ਤੋੜ ਕੇ ਵੀ ਛੋਟੇ ਹੀ ਲਿਆਂਦਾ ਸੀਗਾ ਜੀ, ਐ ਬਾਹਲਾ ਵੱਡੀ ਗੰਦਲ ਨਹੀਂ ਲਿਆਂਦੀ। ਫਿਰ ਉਹਦੇ ਤੋਂ ਫਿਰ ਜਿਹੜਾ ਪੱਤਾ ਲਾਹੁਣ ਵਾਲੇ ਸੀ ਉਹ ਵੀ ਲਾਹ ਦਿੱਤੇ ਨੇ। ਥੋੜ੍ਹਾ ਹੀ ਸਾਗ ਚਾਹੀਦਾ ਸੀ ਆਪਾਂ ਨੂੰ, ਜ਼ਿਆਦਾ ਧਰ ਕੇ ਫਿਰ ਇੰਨਾ ਡੋਲਣਾ ਪਵੇ ਜੀ ਜਾਂ ਇੰਨਾ ਖਾਧਾ ਨਹੀਂ ਜਾਂਦਾ, ਫਿਰ ਉਹਦਾ ਕੀ ਫਾਇਦਾ। ਆਪਾਂ ਥੋੜ੍ਹਾ ਹੀ ਧਰ ਲੈਂਦੇ ਹਾਂ, ਜਿੰਨਾ ਕੁ ਖਾਧਾ ਜਾਵੇ, ਨਾਲੇ ਛੇਤੀ ਬਣ ਜਾਂਦਾ ਅਤੇ ਵਧੀਆ ਬਣ ਜਾਂਦਾ। ਉਹਦੇ ਵਿੱਚ ਫਿਰ ਲਸਣ, ਅਦਰਕ ਵਗੈਰਾ ਸਾਰਾ ਚੀਜ਼ਾਂ ਛਿੱਲ ਕੇ ਪਾਵਾਂਗੇ, ਬਹੁਤ ਵਧੀਆ ਸਵਾਦ ਬਣਦਾ। ਥੋੜ੍ਹਾ ਥੋੜ੍ਹਾ ਆਪਾਂ ਚੀਰ ਕੇ ਨਾਲ ਦੀ ਨਾਲ ਪਾਈ ਜਾਂਦੇ ਹਾਂ ਜੀ, ਉਨੇ ਟਾਈਮ ਦੇ ਵਿੱਚ ਸੇਕ ਨਾਲ ਥੱਲੇ ਹੋ ਜਾਂਦਾ, ਫਿਰ ਸਾਰੇ ਵਿੱਚ ਪੈ ਜੂਗਾ ਇੱਕ ਵਾਰੀ ਤੇ ਆਪਣੇ। ਇਹ ਨੂਣ ਤੇ ਘਿਓ ਪਾ ਦਿੰਦੇ ਹਾਂ ਹੁਣ ਆਪਾਂ। ਪਹਿਲਾਂ ਵੀ ਸਾਗ ਪਹਿਲੀ ਵਾਰੀ ਜਦੋਂ ਪਾਣੀ ਰਿੱਝਣ ਲੱਗ ਜਾਂਦਾ ਫੇਰ ਹੀ ਪਾਉਂਦੇ ਆ ਵਿੱਚ, ਠੰਡੇ ਪਾਣੀ 'ਚ ਨਹੀਂ ਪਾਉਂਦੇ। ਥੋੜ੍ਹਾ ਦੋ ਗਲਾਸ ਪਾਣੀ ਦਾ ਪਾ ਕੇ ਧਰਦੇ ਹਾਂ, ਜਦ ਨੂੰ ਚੀਰਦੇ ਆਪਾਂ ਕੱਟਦੇ ਹਾਂ ਜੀ, ਜਦ ਨੂੰ ਰਿੱਝਣ ਲੱਗ ਜਾਂਦਾ। ਚੁੱਲ੍ਹੇ ਦਾ ਸਾਗ ਦਾ ਸਵਾਦ ਤਾਂ ਵੱਖਰਾ ਹੀ ਹੁੰਦਾ ਜੀ। ਜਿਹੜਾ ਚੁੱਲ੍ਹੇ 'ਤੇ ਦਾ ਸਾਗ ਹੈ, ਚਾਹੇ ਕੋਈ ਦਾਲ ਸਬਜ਼ੀ ਹੈ, ਕੁਛ ਵੀ ਹੈ, ਬਹੁਤ ਸਵਾਦ ਬਣਦੀ ਹੈ। ਪਰ ਆਪਾਂ ਟਾਈਮ ਬਚਾਉਣ ਦੇ ਮਾਰੇ ਗੈਸਾਂ 'ਤੇ ਲੱਗ ਜਾਂਦੇ ਵੀ ਜਲਦੀ ਹੋ ਜਾਊਗਾ, ਉਹ ਟੇਸਟ ਨਹੀਂ ਆਉਂਦਾ ਹੈਗਾ ਗੈਸ ਦੇ ਉੱਤੇ ਕੋਈ ਵੀ ਚੀਜ਼ ਬਣਾਉਂਦੇ ਹਾਂ। ਗੈਸ 'ਤੇ ਵੀ ਬਣਾਉਂਦੀ ਤਾਂ ਮੈਂ ਖੁੱਲ੍ਹੇ ਭਾਂਡੇ 'ਚ ਹੀ ਹਾਂ ਜੀ, ਪਤੀਲੀ 'ਚ ਜਾਂ ਲੋਂਡੇ ਵਗੈਰਾ 'ਚ। ਕੁੱਕਰ 'ਚ ਤਾਂ ਬਾਰਾਂ ਤੇਰਾਂ ਸਾਲ ਹੋ ਗਏ ਜੀ, ਕੋਈ ਦਾਲ ਸਬਜ਼ੀ ਨਹੀਂ ਬਣਾਈ ਹੈਗੀ ਕੁੱਕਰ ਦੇ ਵਿੱਚ। ਇੱਕ ਆਲੂ ਉਬਾਲ ਲੈਣੀ ਹੁੰਦੀ ਆ, ਇੱਕ ਛੋਲੇ ਉਬਾਲ ਲੈਂਦੇ ਜਦੋਂ ਛੋਲਿਆਂ ਦੀ ਦਾਲ ਬਣਾਉਣੀ ਹੁੰਦੀ ਹੈ। ਹੋਰ ਕੋਈ ਚੀਜ਼ ਨਹੀਂ ਉਹਦੇ ਵਿੱਚ ਦਾਲ ਸਬਜ਼ੀ ਬਣਾਈ ਕਦੇ, ਪਤੀਲੀ ਦੇ ਵਿੱਚ ਹੀ ਬਣਾਉਣੀ ਹੁੰਦੀ ਹਾਂ। ਪਹਿਲਾਂ ਭਿਉਂ ਕੇ ਰੱਖੀ ਜਾਂਦੀਆਂ ਨੇ ਜੀ, ਦਾਲਾਂ ਹੁੰਦੀਆਂ ਨੇ ਸੁੱਕੀਆਂ, ਫਿਰ ਛੇਤੀ ਬਣ ਜਾਂਦੀਆਂ ਨੇ ਗੈਸ 'ਤੇ।
ਹੁਣ ਆਪਣਾ ਨਾਲ ਨਾਲ ਰਿੱਝੀ ਜਾਊ ਸਾਗ, ਨਾਲ ਨਾਲ ਕੱਟ ਕੇ ਪਾ ਦਾਂਗੇ। ਇਹ ਪੱਤਾ ਪੱਤਾ ਲਾਹੁਣ ਵਾਲਾ ਸੀਗਾ ਇਹਦੇ ਵਿੱਚੋਂ। ਪਹਿਲਾਂ ਆਪਾਂ ਸਮਾਨ ਕੱਟ ਕੇ ਪਾਤਾ ਸਾਰਾ, ਮੇਥੀ, ਪਾਲਕ, ਧਨੀਆ ਵਗੈਰਾ। ਹੁਣ ਇਹ ਸਾਗ ਕੱਟ ਕੇ ਪਾ ਦਾਂਗੇ ਜੀ ਸਮਾਰ ਕੇ ਆਪਾਂ। ਸਾਗ ਪਾ ਦਿੱਤਾ ਸੀ ਜੀ, ਪਾਣੀ ਵੀ ਰੱਖ ਲਿਆ ਉੱਤੇ। ਇੱਥੇ ਮੈਂ ਕੁੱਟਣ ਲੱਗੀ ਸੀ ਹਰੀਆਂ ਮਿਰਚਾਂ, ਅਦਰਕ ਤੇ ਲਸਣ। ਆਪਾਂ ਕੁੰਡੇ ਸੋਟੇ ਨਾਲ ਹੀ ਕੁੱਟ ਕੇ ਪਾਵਾਂਗੇ। ਜਦੋਂ ਟਾਈਮ ਹੁੰਦਾ ਜੀ ਫਿਰ ਤਾਂ ਕੁੰਡੇ ਸੋਟੇ ਨਾਲ ਕੁੱਟ ਕੇ ਪਾਇਆ ਜਾਂਦਾ। ਕਈ ਵਾਰੀ ਕੰਮ ਜ਼ਿਆਦਾ ਹੁੰਦੇ ਨੇ ਓਵਰ, ਫਿਰ ਇਹ ਹੁੰਦਾ ਵੀ ਜਲਦੀ ਬਸ ਆਪਾਂ ਮਿਕਸੀ ਨਾਲ ਪੀਸ ਕੇ ਪਾ ਦਿੰਦੇ ਹਾਂ। ਲਸਣ ਛਿੱਲਣ 'ਤੇ ਟਾਈਮ ਲੱਗ ਜਾਂਦਾ, ਜੇ ਤਾਂ ਪਹਿਲਾਂ ਛਿੱਲ ਕੇ ਰੱਖਿਆ ਹੋਵੇ ਪਹਿਲੇ ਦਿਨ, ਫਿਰ ਤਾਂ ਜਲਦੀ ਬਣ ਜਾਂਦਾ ਸਾਗ। ਜੇ ਆਪਾਂ ਸਾਰਾ ਕੁਝ ਹੀ ਇੱਕ ਦਿਨ ਦੇ ਵਿੱਚ ਹੀ ਕਰਦੇ ਹਾਂ ਜੀ, ਸਾਗ ਤੋੜ ਕੇ ਵੀ ਲਿਆਉਣਾ, ਧੋਣਾ, ਸਮਾਰਨਾ, ਦੂਸਰਾ ਛੋਟਾ ਛੋਟਾ ਸਮਾਨ ਵੀ, ਪਾਲਕ ਵਗੈਰਾ ਤੋੜਨੀ, ਲਸਣ ਛਿੱਲਣਾ, ਤੇ ਪੂਰਾ ਦਿਨ ਲੱਗਦਾ ਜੀ ਸਾਗ ਦੇ ਉੱਤੇ। ਐਵੇਂ ਕਹਿ ਦਿੰਦਾ ਅਗਲਾ ਵੀ ਸਾਗ ਹੈ ਸਾਗ, ਸਾਗ ਬਣਾਉਣਾ ਬਹੁਤ ਔਖਾ, ਸਾਰਾ ਦਿਨ ਲੈਂਦਾ। ਪੁਰਾਣੀਆਂ ਬੀਬੀਆਂ ਕਹਿ ਦਿੰਦੀਆਂ ਸੀਗੀਆਂ ਜੀ ਸਾਗ ਤਾਂ ਗੁੱਤ ਫੜ ਕੇ ਬਿਠਾ ਲੈਂਦਾ। ਉਹੀ ਕੰਮ ਆ ਜੀ, ਸਾਗ ਧਰ ਕੇ ਤਾਂ ਸਾਰਾ ਦਿਨ ਸਾਗ 'ਤੇ ਲੱਗਦਾ ਹੈਗਾ। ਸ਼ਾਮ ਨੂੰ ਤਾਂ ਬਸ ਹੋ ਜਾਂਦੀ ਹੈ, ਫਿਰ ਸਾਗ ਬਣਾਉਂਦੇ ਹਾਂ ਜਿਹੜੇ ਦਿਨ ਆਪਾਂ। ਕੱਲ੍ਹ ਬਣਾਇਆ ਸੀ ਸਾਗ ਮੈਂ ਇਹ, ਕੱਲ੍ਹ ਵੀਡੀਓ ਨਹੀਂ ਪਾਈ ਗਈ, ਵੀਡੀਓ ਅੱਜ ਬਣਾ ਪਾ ਰਹੀ ਹਾਂ ਜੀ ਆਪਾਂ। ਵਿੱਚ ਵਿੱਚ ਦੀ ਹੋਰ ਕੰਮ ਵੀ ਕਰਨੇ ਹੁੰਦੇ ਨੇ ਜੀ ਨਾਲ ਨਾਲ, ਚੁੱਲ੍ਹੇ 'ਤੇ ਸਾਗ ਦਾ ਵੀ ਧਿਆਨ ਰੱਖਣਾ ਹੁੰਦਾ ਅਤੇ ਦੂਸਰੇ ਕੰਮ ਵੀ ਚੱਲਦੇ ਰਹਿੰਦੇ ਨੇ ਨਾਲ ਨਾਲ। ਮੱਝਾਂ ਕਰਕੇ ਵੱਧ ਹੋ ਜਾਂਦੇ ਨੇ ਜੀ, ਉੱਧਰ ਵੀ ਜਾਣਾ ਪੈਂਦਾ ਵੀ ਆਪਦੇ ਅੰਦਰਲੇ ਕੰਮ ਵੀ ਇੱਧਰ ਰਸੋਈ ਦੇ ਜਾਂ ਹੋਰ ਘਰ ਦੇ ਕੰਮ ਉਹ ਵੀ ਕਰਨੇ ਹੁੰਦੇ ਨੇ ਜੀ। ਇਹ ਕੁੱਟਿਆ ਗਿਆ ਆਪਣਾ ਮਸਾਲਾ, ਇਹਨੂੰ ਪਾ ਦਾਂਗੇ ਵਿੱਚ। ਪਿਆਜ਼ ਮੈਂ ਸਾਗ ਦੇ ਵਿੱਚ ਨਹੀਂ ਪਾਉਂਦੀ ਹੁੰਦੀ ਜੀ, ਲਸਣ, ਅਦਰਕ ਅਤੇ ਹਰੀਆਂ ਮਿਰਚਾਂ ਤਿੰਨੇ ਚੀਜ਼ਾਂ ਪਾਉਂਦੀ ਹਾਂ, ਪਿਆਜ਼ ਨਹੀਂ ਕਦੇ ਪਾਏ ਹੈਗੇ। ਪਿਆਜ਼ ਤਾਂ ਆਪਾਂ ਦਾਲਾਂ ਸਬਜ਼ੀਆਂ ਦੇ ਵਿੱਚ ਪਾਉਂਦੇ ਹੀ ਰਹਿੰਦੇ ਹਾਂ ਜੀ, ਬਸ ਇਹ ਇੱਕ ਸਾਗ ਹੁੰਦਾ ਜਿਹੜਾ ਬਿਨਾਂ ਪਿਆਜ਼ਾਂ ਤੋਂ ਬਣ ਜਾਂਦਾ। ਪਿਆਜ਼ ਨਾਲ ਨਾ ਮੈਨੂੰ ਪਤਾ ਨਹੀਂ ਕਿਉਂ ਲੱਗਦਾ ਜੀ ਐਂ ਵੀ ਮਿਠਾਸ ਜਿਹੀ ਆ ਜਾਂਦੀ ਸੀ ਸਾਗ ਦੇ ਵਿੱਚ ਪਿਆਜ਼ ਪਾਉਣ ਨਾਲ। ਮੈਂ ਕਦੇ ਨਹੀਂ ਪਿਆਜ਼ ਪਾਏ ਹੈਗੇ, ਲਸਣ ਵੱਧ ਪਾਉਂਦੇ ਹੁੰਦੇ ਹਾਂ ਜੀ। ਜਿੰਨਾ ਲਸਣ ਵੱਧ ਪਾਵਾਂਗੇ ਉਨਾ ਸਾਗ ਸਵਾਦ ਬਣਦਾ। ਤੇ ਹੁਣ ਆਪਾਂ ਧੋ ਕੇ ਵੀ ਪਾ ਦਾਂਗੇ ਇਹਨੂੰ ਕੁੰਡੀ ਸੋਟੇ ਨੂੰ। ਨਾਲੇ ਇਹਦੇ ਨਾਲ ਬਰੀਕ ਨਹੀਂ ਹੁੰਦਾ ਹੈਗਾ ਮਸਾਲਾ ਜ਼ਿਆਦਾ, ਦਰਦਰਾ ਜਿਹਾ ਕੁੱਟਿਆ ਜਾਂਦਾ ਹੈ।
ਜੇ ਲਸਣ ਨਾਲ ਵੀ ਪਾ ਦਈਏ, ਜੇ ਆਪਾਂ ਛਿੱਲ ਕੇ ਜਦੋਂ ਸਾਗ ਧਰਦੇ ਨਾਲ ਦੀ ਨਾਲ ਹੀ ਪਾ ਦਈਏ, ਤਾਂ ਛਿੱਲ ਛਿੱਲ ਕੇ ਸਾਬਤਾ ਵੀ ਵਿੱਚ ਪਾ ਦਈਏ ਤਾਂ ਵੀ ਘੁਲ ਜਾਂਦਾ। ਲਸਣ ਦਾ ਤਾਂ ਕੋਈ ਚੱਕਰ ਨਹੀਂ ਹੁੰਦਾ ਜੀ, ਮਿਰਚ ਤੇ ਅਦਰਕ ਹੀ ਹੁੰਦਾ ਵੀ ਪੀਸ ਕੇ ਪਾਉਣਾ। ਲਸਣ ਤਾਂ ਸਾਬਤਾ ਪਾਇਆ ਹੋਇਆ ਵੀ ਘੁਲ ਜਾਂਦਾ ਵਿੱਚ। ਪਰ ਫਿਰ ਐਂ ਹੁੰਦਾ ਜੀ, ਲਸਣ ਤੇ ਅਦਰਕ ਤਾਂ ਆਪਾਂ ਕੁੱਟਣਾ ਹੀ ਹੈ ਨਾਲ ਹੀ, ਸੌਰੀ ਜੀ, ਹਰੀਆਂ ਮਿਰਚਾਂ ਤੇ ਅਦਰਕ ਤਾਂ ਕੁੱਟਣਾ ਹੀ ਹੈ, ਫਿਰ ਨਾਲ ਹੀ ਲਸਣ ਕੁੱਟਿਆ ਜਾਂਦਾ, ਬਰੀਕ ਕਰਕੇ ਪਾਇਆ ਜਾਂਦਾ। ਥੋੜ੍ਹਾ ਜਿਹਾ ਟਾਈਮ ਇੱਥੇ ਘੋਟਤਾ ਸੀਗਾ ਮੈਂ, ਇਹ ਪਾਉਣ ਤੋਂ ਬਾਅਦ ਮਸਾਲਾ ਵਿੱਚ ਨਾਲੇ ਮਿਕਸ ਹੋ ਗਿਆ ਚੰਗੀ ਤਰ੍ਹਾਂ, ਨਾਲੇ ਘੋਟਿਆ ਗਿਆ ਜੀ। ਇੱਥੇ ਹੋ ਗਿਆ ਜੀ ਹੁਣ ਟਾਈਮ ਆਲਣ ਪਾਉਣ ਦਾ। ਸਾਢੇ ਪੰਜ ਵੱਜ ਚੁੱਕੇ ਸੀਗੇ ਇੱਥੇ। ਧਾਰਾਂ ਮੈਂ ਚੋ ਲਿਆਈ ਸੀ, ਦੁੱਧ ਸਾਂਭ ਲਿਆ ਸੀਗਾ ਜੀ, ਤੇ ਹੁਣ ਇੱਥੇ ਆਲਣ ਪਾ ਦਾਂਗੇ। ਦਿਨਾਂ ਦਾ ਹੁਣ ਫਰਕ ਪੈ ਗਿਆ ਜੀ। ਪਹਿਲਾਂ ਸਿਆਲਾਂ ਦੇ ਵਿੱਚ ਨਾ ਇਸ ਟਾਈਮ ਤੇ ਸਾਢੇ ਪੰਜ ਧੁੰਦ ਜੀ ਆਉਣ ਲੱਗ ਜਾਂਦੀ, ਐਂ ਲੱਗਦਾ ਹੁੰਦਾ ਵੀ ਹਨੇਰਾ ਹੋਣ ਵਾਲਾ, ਪਰ ਅੱਜ ਥੋੜ੍ਹਾ ਜਿਹਾ ਦਿਨ ਖੜਾ ਸੀਗਾ। ਸਾਢੇ ਪੰਜ ਵਜੇ ਆਲਣ ਪਾਇਆ। ਆਲਣ ਮੈਂ ਉੱਪਰ ਹੀ ਪਾ ਦਿੰਦੀ ਹੁੰਦੀ ਹਾਂ ਜੀ ਚੁੱਲ੍ਹੇ 'ਤੇ, ਥੋੜ੍ਹੇ ਸਾਗ ਕਰਕੇ ਉੱਪਰ ਹੀ ਵਧੀਆ ਪੈ ਜਾਂਦਾ, ਨਾਲ ਨਾਲ ਸੇਕ ਲੱਗੀ ਜਾਂਦਾ, ਨਾਲੇ ਆਪਾਂ ਆਲਣ ਪਾ ਦੇਵਾਂਗੇ ਥੋੜ੍ਹਾ ਥੋੜ੍ਹਾ ਆਟਾ ਪਾ ਕੇ ਨਾਲ ਨਾਲ ਘੋਟਣਾ ਫੇਰੀ ਚੱਲਾਂਗੇ। ਆਲਣ ਮੱਕੀ ਦੇ ਆਟੇ ਦਾ ਹੀ ਪਾਉਂਦੇ ਹੁੰਦੇ ਹਾਂ, ਨਾਲ ਦੀ ਨਾਲ ਮਿਕਸ ਕਰੀ ਚੱਲਾਂਗੇ। ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ, ਜਿਹੜੇ ਆਪਣੇ ਚੈਨਲ ਤੇ ਆ ਰਹੇ ਨੇ ਤੇ ਜਿਹੜੇ ਆਪਣੇ ਨਾਲ ਨਵੇਂ ਜੁੜ ਰਹੇ ਨੇ, ਸੋਹਣੇ ਸੋਹਣੇ ਕਮੈਂਟ ਕਰਦੇ ਨੇ ਜੀ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ। ਆਪਣਾ ਸਾਥ ਤੇ ਸਪੋਰਟ ਇਸੇ ਤਰ੍ਹਾਂ ਬਣਾਈ ਰੱਖਣਾ ਜੀ। ਇਹ ਆਟਾ ਮੈਂ ਇੱਥੇ ਸਾਣ ਲਿਆ ਸੀ ਪਰਾਤ ਦੇ ਵਿੱਚ ਸਾਰੀ, ਰੋਟੀ ਬਣਾਉਣ ਵਾਲਾ ਵੀ ਸਾਣ ਲਿਆ ਸੀ, ਆਲਣ ਪਾਉਣ ਵਾਲਾ ਵੀ। ਆਲਣ ਪਾ ਕੇ ਆਟਾ ਗੁੰਨ ਲਾਂਗੇ ਜੀ। ਉਨੇ ਟਾਈਮ ਦੇ ਵਿੱਚ ਸੇਕ ਲੱਗ ਜੂ ਸਾਗ ਨੂੰ, ਇਹ ਨਾਲ ਵੀ ਨਾਲ ਹੁੰਦੇ ਵੀ ਲੱਗੀ ਜਾਂਦਾ ਸੇਕ ਹੁਣ। ਤੇ ਦਸ ਪੰਦਰਾਂ ਮਿੰਟ ਹੋਰ ਲਵਾ ਦਾਂਗੇ ਆਪਾਂ, ਫਿਰ ਰੋਟੀ ਬਣਾ ਲਾਂਗੇ। ਇੱਥੇ ਬਣਾਉਂਗੀ ਜੀ ਰੋਟੀਆਂ ਵੀ ਚੁੱਲ੍ਹੇ 'ਤੇ। ਜਿੱਦੇ ਸਾਗ ਬਣਿਆ ਹੁੰਦਾ ਫਿਰ ਤਾਂ ਮੱਕੀ ਦੀ ਰੋਟੀ ਚੁੱਲ੍ਹੇ 'ਤੇ ਹੀ ਬਣ ਜਾਂਦੀ ਹੈ। ਚੁੱਲ੍ਹੇ ਦੀ ਰੋਟੀ ਵੀ ਸਵਾਦ ਬਣਦੀ ਹੈ ਜੀ। ਕੋਲਿਆਂ ਦੀ ਅੱਗ ਸੀ ਵਧੀਆ, ਲੱਕੜਾਂ ਲੱਗੀਆਂ ਸੀ, ਫਟਾਫਟ ਰੋਟੀਆਂ ਬਣ ਗਈਆਂ, ਕੋਈ ਟਾਈਮ ਨਹੀਂ ਲੱਗਿਆ ਹੈਗਾ। ਜਿੰਨਾ ਕੁ ਆਪਾਂ ਨੂੰ ਪਾਣੀ ਦੀ ਜ਼ਰੂਰਤ ਹੈ ਇਹਦੇ ਵਿੱਚ ਪਾਣੀ ਪਾ ਦਾਂਗੇ। ਗਰਮ ਪਾਣੀ ਹੈਗਾ ਸੀ ਉੱਪਰ ਰੱਖਿਆ ਹੋਇਆ ਆਪਣਾ। ਕਈ ਵਾਰੀ ਵਿੱਚ ਵੀ ਪੈ ਜਾਂਦਾ ਸਾਗ ਦੇ ਪਾਣੀ, ਫਿਰ ਦੁਬਾਰੇ ਹੋਰ ਭਰ ਕੇ ਰੱਖ ਦਿੰਦੇ ਹਾਂ ਜੀ। ਜਿੰਨਾ ਵਿੱਚ ਪੈਂਦਾ ਪਾ ਕੇ ਨਾਲ ਦੀ ਨਾਲ ਹੋਰ ਭਰ ਕੇ ਰੱਖ ਦਿੰਦੇ ਹਾਂ। ਗਰਮ ਪਾਣੀ ਹੀ ਪਾਵਾਂਗੇ ਹੁਣ ਵੀ ਆਲਣ ਪਾਉਣ ਤੋਂ ਬਾਅਦ।
ਤੇ ਤਾਜ਼ੀ ਮੱਖਣੀ ਬਣਾ ਲਈ ਸੀਗੀ ਸਾਗ ਦੇ ਵਿੱਚ ਪਾਉਣ ਨੂੰ। ਮੱਖਣੀ ਨਾਲ ਹੀ ਵਧੀਆ ਲੱਗਦਾ ਸਾਗ, ਘਿਓ ਨਾਲ ਇੰਨਾ ਵਧੀਆ ਨਹੀਂ ਲੱਗਦਾ ਜੀ। ਇੱਥੇ ਲੱਗ ਗਈ ਸੀ ਜੀ ਰੋਟੀ ਬਣਾਉਣ, ਹਨੇਰਾ ਹੋ ਗਿਆ ਇੱਥੇ। ਆਲਣ ਪਾਉਣ ਤੋਂ ਬਾਅਦ ਥੋੜ੍ਹਾ ਜਿਹਾ ਹੋਰ ਕੰਮ ਕਰਨ ਲੱਗ ਗਈ ਸੀ ਜੀ ਉੱਧਰ, ਤੇ ਆਟਾ ਗੁੰਨ ਕੇ ਫਿਰ ਰੋਟੀ ਲੱਗੀ ਸੀ। ਜਦ ਨੂੰ ਬਸ ਪੰਦਰਾਂ ਕੁ ਮਿੰਟਾਂ 'ਚ ਫਿਰ ਹਨੇਰਾ ਹੋਣ ਲੱਗ ਗਿਆ ਸੀ। ਕਣਕ ਦਾ ਤੇ ਮੱਕੀ ਦਾ ਆਟਾ ਮਿਕਸ ਕਰਕੇ ਰੋਟੀ ਬਣਾ ਰਹੀ ਹਾਂ। ਇਕੱਲੇ ਮੱਕੀ ਦੇ ਆਟੇ ਦੀ ਨਹੀਂ ਬਣਾਈ ਜੀ, ਬਸ ਆਪਾਂ ਇਹੀ ਬਣਾਉਂਦੇ ਹੁੰਦੇ ਹਾਂ। ਕਣਕ ਦਾ ਘੱਟ ਪਾ ਕੇ ਮੱਕੀ ਦਾ ਵੱਧ ਪਾ ਲੈਂਦੇ ਹੁੰਦੇ ਹਾਂ ਜੀ, ਫਿਰ ਵਧੀਆ ਰੋਟੀ ਬਣ ਜਾਂਦੀ ਹੈ। ਰੋਟੀ ਵੀ ਆਪਾਂ ਠੀਕ ਹੀ ਬਣਾਉਂਦੇ ਹਾਂ, ਨਾ ਜ਼ਿਆਦਾ ਭਾਰੀ ਵੀ ਨਹੀਂ ਬਣਾਉਂਦੇ ਹੈਗੇ ਮੱਕੀ ਦੀ, ਮੀਡੀਅਮ ਜਿਹੀ ਹੁੰਦੀ ਹੈ। ਸਾਗ ਆਪਣਾ ਰਿੱਝ ਚੁੱਕਿਆ ਆਲਣ ਪਾਉਣ ਤੋਂ ਬਾਅਦ ਪੰਦਰਾਂ ਵੀਹ ਮਿੰਟ ਸੇਕ ਲੱਗ ਗਿਆ ਉਹਨੂੰ ਵਧੀਆ। ਇਹ ਹੁੰਦਾ ਵੀ ਜਿੰਨਾ ਆਪਾਂ ਵੱਧ ਸੇਕ ਲਵਾਵਾਂਗੇ ਉਨਾ ਹੀ ਵਧੀਆ ਬਣਦਾ, ਵੀ ਆਟਾ ਕੱਚਾ ਨਾ ਰਹੇ ਵਿੱਚ ਆਲਣ ਪਾਇਆ ਜਿਹੜਾ ਆਪਾਂ। ਘੋਟਣੇ ਨਾਲ ਹੀ ਘੋਟਦੇ ਹੁੰਦੇ ਹਾਂ, ਹਾਂਡੀ ਨਹੀਂ ਫੇਰੀ ਜੀ ਕਦੇ ਵੀ। ਬਸ ਚੁੱਲ੍ਹੇ 'ਤੇ ਬਣਾਉਣਾ ਤਾਂ ਆਪਾਂ ਪੂਰੇ ਪੁਰਾਣੀਆਂ ਚੀਜ਼ਾਂ ਨਾਲ ਹੀ, ਪੁਰਾਣੀ ਤਰ੍ਹਾਂ ਹੀ ਬਣਾਉਣਾ, ਬਹੁਤ ਸਵਾਦ ਬਣਦਾ ਜੀ ਸਾਗ। ਹਾਂਡੀ ਵਾਲਾ ਸਾਗ ਵੀ ਸਵਾਦ ਨਹੀਂ ਲੱਗਦਾ ਜੀ ਖਾਣ ਨੂੰ, ਨਾ ਦੇਖਣ ਨੂੰ ਵੀ ਨਹੀਂ ਇੰਨਾ ਵਧੀਆ ਲੱਗਦਾ ਹੈਗਾ। ਉਹਦੇ ਨਾਲੋਂ ਬੈਟਰ ਬੈਟਰ ਆਪਾਂ ਅੱਧਾ ਘੰਟਾ ਅੱਗੇ ਵੱਧ ਮਚਾ ਲਈਏ ਜੀ, ਵੱਧ ਘੁਲ ਜਾਂਦਾ ਸਾਗ, ਬਹੁਤ ਵਧੀਆ ਹੋ ਜਾਂਦਾ। ਇੱਥੇ ਆਪਣਾ ਤਵਾ ਥੋੜ੍ਹਾ ਜਿਹਾ ਘੱਟ ਭਖਿਆ ਸੀ ਅਜੇ, ਭਾਰਾ ਤਵਾ ਕਰਕੇ। ਤੁਸੀਂ ਵੀ ਆ ਜਾਓ ਜੀ ਜਿਹਨੇ ਖਾਣੇ ਆ ਗਰਮ ਗਰਮ ਸਾਗ ਤੇ ਮੱਕੀ ਦੀ ਰੋਟੀ। ਇਹ ਸੀਜ਼ਨ ਦਾ ਹੁਣ ਲਾਸਟ ਸਾਗ ਹੈ ਜੀ, ਹੋ ਸਕਦਾ ਇੱਕ ਅੱਧੀ ਵਾਰੀ ਬਣ ਜੇ ਜੀ ਹੋਰ, ਜੇ ਸਰੋਂ ਰਹਿ ਗਈ। ਜਦ ਤੱਕ ਆਪਾਂ ਬਣਾਉਂਦੇ ਵੀ ਕਾਫੀ ਦਿਨਾਂ ਬਾਅਦ ਹੁੰਦੇ ਆ। ਦੇਖ ਲਾਂਗੇ ਜੀ, ਜੇ ਹੋਈ ਸਰੋਂ ਤਾਂ ਥੋੜ੍ਹਾ ਛੇਤੀ ਬਣਾ ਲਾਂਗੇ, ਫਿਰ ਤਾਂ ਗਰਮੀ ਗਰਮੀ ਦਾਲਾਂ ਹੀ ਖਾਣੀਆਂ ਨੇ। ਆਉਂਦਾ ਜਾਂਦਾ ਸਾਗ ਤਾਂ ਸਵਾਦ ਵੀ ਲੱਗਦਾ ਹੈ। ਆਟਾ ਵੀ ਇੱਥੇ ਗਰਮ ਪਾਣੀ ਦੇ ਨਾਲ ਹੀ ਗੁੰਨਿਆ ਸੀਗਾ, ਵੀ ਗਰਮ ਪਾਣੀ ਨਾਲ ਲਾ ਕੇ ਹੁਣ ਹੱਥ ਪਕਾ ਰਹੇ ਹਾਂ ਜੀ ਪਾਣੀ ਹੱਥੀਂ। ਆਟਾ ਵਧੀਆ ਜੀ, ਬਹੁਤ ਵਧੀਆ ਰੋਟੀ ਆਉਂਦੀ ਹੈ।
ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਿਆ ਕਰੋ ਜੀ ਸਾਰੇ ਭੈਣ ਭਰਾ, ਤੇ ਲਾਈਕ ਵੀ ਜ਼ਰੂਰ ਕਰਿਆ ਕਰੋ। ਲਾਈਕ ਕਰਨਾ ਭੁੱਲ ਜਾਂਦੇ ਨੇ ਜੀ ਅੱਧੇ ਭੈਣ ਭਰਾ, ਲਾਈਕ ਵੱਧ ਤੋਂ ਵੱਧ ਕਰਿਆ ਕਰੋ ਤਾਂ ਕਿ ਆਪਾਂ ਨੂੰ ਇਹੀ ਹੌਸਲਾ ਹੁੰਦਾ ਜੀ, ਭੈਣ ਭਰਾ ਆਪਣੀ ਵੀਡੀਓ ਨੂੰ ਪਸੰਦ ਕਰਦੇ ਨੇ, ਦੇਖਦੇ ਨੇ, ਆਪਾਂ ਹੋਰ ਵੀਡੀਓ ਲੈ ਕੇ ਆਈਏ ਜੀ, ਬਣਾਈਏ। ਤੁਹਾਡੇ ਪਿਆਰ ਤੇ ਸਾਥ ਨਾਲ ਹੀ ਆਪਾਂ ਇੱਥੇ ਤੱਕ ਆਏ ਹਾਂ ਜੀ। ਬਹੁਤ ਵਧੀਆ YouTube family ਮਿਲੀ ਆਪਾਂ ਨੂੰ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਚਲੋ ਜੀ, ਅੱਜ ਦੀ ਵੀਡੀਓ ਆਪਣੀ ਇੰਨੀ। ਜੇ ਵਧੀਆ ਲੱਗੀ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਨਾ, ਤੇ ਜਿਹੜੇ ਚੈਨਲ ਤੇ ਪਹਿਲੀ ਵਾਰੀ ਆਏ ਨੇ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਮਿਲਦੇ ਹਾਂ ਜੀ ਕਿਸੇ ਨਵੀਂ ਵੀਡੀਓ ਦੇ ਨਾਲ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।